ਹਾਂਜੀ, ਹਾਂਜੀ।
ਕੰਪਲੇਂਟ ਸਾਈਬਰ ਕ੍ਰਾਈਮ 'ਚ ਕੀਤੀ?
ਹਾਂਜੀ।
FIR ਨਹੀਂ ਹੋਈ ਅਜੇ?
ਨਹੀਂ, FIR ਲਈ ਕੱਲ੍ਹ ਟਰਾਈ ਕਰਾਂਗਾ।
ਕਿੰਨੀਆਂ, ਚਾਰ ਹੈ ਟ੍ਰਾਂਜੈਕਸ਼ਨ?
ਅੱਠ।
ਦੋ ਬੈਂਕਾਂ ਦੀ ਅੱਠ ਟ੍ਰਾਂਜੈਕਸ਼ਨ।
ਦੋ ਬ੍ਰਾਂਚਾਂ ਨੇ PNB ਦੀਆਂ, ਦੋ ਬ੍ਰਾਂਚਾਂ।
ਦੋਨੋਂ ਹੀ PNB ਦੀਆਂ?
ਹਾਂ, ਦੋਨੋਂ PNB। Hira Lal Agarwal, retired employee PNB. Sir, 31 ਜੁਲਾਈ ਨੂੰ ਮੇਰਾ ਅਕਾਊਂਟ ਜਿਹੜਾ ਉਹ ਬੰਦ ਹੋ ਗਿਆ ਕੋਈ ਸ਼ਾਮ ਨੂੰ 4, 4:30 ਵਜੇ। ਮੈਂ ਕੋਸ਼ਿਸ਼ ਕੀਤੀ ਵੀ ਅਕਾਊਂਟ, ਮੈਂ ਇਨਕੁਆਇਰੀ ਕਰਨ ਡਿਆ ਸੀ ਵੀ ਮੇਰਾ ਅਕਾਊਂਟ ਕਿਉਂ ਬੰਦ ਹੋਇਆ ਜਾਂ ਮੇਰੀ ਸਿਮ ਕਿਉਂ ਬੰਦ ਹੋਈ ਆ, ਲੇਕਿਨ ਇਹਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ ਸਿਮ ਕਿਉਂ ਬੰਦ ਹੋਈ ਹੈ। ਇਹ ਸੋਚਦਾ ਰਿਹਾ ਕਿ ਸ਼ਾਇਦ ਸਿਮ ਬੰਦ ਹੋਈ ਹੈ।
ਅਕਾਊਂਟ ਬੰਦ ਹੋਇਆ ਕਿ ਸਿਮ ਬੰਦ।
ਇਹ ਸੋਚਦਾ ਰਿਹਾ ਵੀ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਮੇਰੀ ਸਿਮ ਬੰਦ ਹੋਈ ਆ। ਇਹ ਚੱਕਰ 'ਚ ਮੈਂ ਪਹਿਲੀ ਤਰੀਕ ਤੱਕ ਇਹੋ ਇੱਦਾਂ ਹੀ ਚੈੱਕ ਕਰਦਾ ਰਿਹਾ, ਕੁਛ ਨਹੀਂ ਪਤਾ ਲੱਗਾ। ਸੈਟਿੰਗ 'ਚ ਵੀ ਗਿਆ, ਸੈਟਿੰਗ 'ਚ ਵੀ ਮੈਨੂੰ ਕੁਛ ਪਤਾ ਨਹੀਂ ਲੱਗਾ, ਮੋਬਾਈਲ ਸੈਟਿੰਗ 'ਚ। ਉਹ ਤੋਂ ਬਾਅਦ 2 ਤਰੀਕ ਨੂੰ ਮੈਂ ਮੰਡੀ ਫੋਨ ਕੀਤਾ ਵਾ ਕਿ ਸੱਜਣ ਮਿੱਤਰ ਨੂੰ, ਯਾਰ ਇੱਦਾਂ ਇੱਦਾਂ ਮੇਰੀ ਸਿਮ ਬੰਦ ਹੋ ਗਈ ਹੈ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਆ ਕੇ ਮੈਨੂੰ ਚੈੱਕ ਕਰਵਾ ਦਿਓ, ਮੈਂ ਦੇਖ ਲੈਂਦਾ ਵੀ ਸਿਮ ਕਿਉਂ ਬੰਦ ਹੋਈ ਹੈ। ਉੱਥੇ ਮੈਂ ਗਿਆ ਵਾਂ ਸਰ, 3 ਤਰੀਕ ਨੂੰ ਸਵੇਰੇ ਗਿਆ ਮੈਂ, ਏਅਰਟੈਲ ਦੇ ਆਫਿਸ ਮੰਡੀ ਵਾਲੇ 'ਚ ਗਿਆ ਵਾਂ। ਉਹਨਾਂ ਨੂੰ ਮੈਂ ਕਿਹਾ, ਮੇਰਾ ਚੈੱਕ ਕਰੋ, ਮੇਰੀ ਸਿਮ ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਪਈ? ਉਹ ਕਹਿੰਦੇ ਜੀ ਸਿਮ ਤੁਹਾਡੀ ਬੰਦ ਹੋ ਗਈ ਆ, ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ, ਲੇਕਿਨ ਤੁਹਾਡੀ ਸਿਮ ਆਪਣਾ ਤੁਸੀਂ ਆਧਾਰ ਕਾਰਡ ਦਿਓ ਅਤੇ ਸਿਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਚਾਲੂ ਹੋ ਜਾਏਗੀ।
ਬਲੋਕ ਹੋ ਗਈ ਹੈ,
ਉਹੀ ਨੰਬਰ ਫਿਰ ਅੱਧੇ ਘੰਟੇ ਤੱਕ ਨੰਬਰ ਮੇਰਾ ਚਾਲੂ ਹੋ ਗਿਆ, ਲੇਕਿਨ ਉਹਦੇ 'ਚ ਮੇਰੇ ਬੈਂਕ ਦੀ ਐਪ ਮੈਂ ਇੱਕ ਡਾਊਨਲੋਡ ਕੀਤੀ ਦੀ ਸੀ, ਉਹ ਚਾਲੂ ਨਹੀਂ ਹੋਈ। ਉਹ ਮੈਂ ਟੋਲ ਫਰੀ ਨੰਬਰ 'ਤੇ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਵੀ ਇੱਦਾਂ ਦਾ ਮੇਰੀ ਜਿਹੜੀ ਸਿਮ ਆ ਉਹ ਬੰਦ ਹੋ ਗਈ, ਲੇਕਿਨ ਮੇਰੀ ਐਪ ਜਿਹੜੀ ਉਹ ਚੱਲਦੀ ਨਹੀਂ ਪਈ। ਉਹਨਾਂ ਨੇ ਕਿਹਾ ਵੀ ਉਹ ਜਿਹੜੀ ਐਪ ਆ ਉਹਨੂੰ ਪਹਿਲਾਂ ਤੁਸੀਂ ਅਨਇੰਸਟਾਲ ਕਰੋ, ਉਹ ਤੋਂ ਬਾਅਦ ਉਹ ਐਪ ਨੂੰ ਇੰਸਟਾਲ ਕਰੋ, ਦੁਬਾਰਾ ਡਾਊਨਲੋਡ ਕਰ ਲਓ।
ਦੁਬਾਰਾ ਡਾਊਨਲੋਡ,
ਅਤੇ ਦੇਖਿਆ ਮੈਂ ਇੰਸਟਾਲ ਕਰਕੇ, ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ। ਮੈਂ ਦੇਖਿਆ ਤਾਂ ਮੇਰੇ ਅਕਾਊਂਟ 'ਚ 68,000 ਰੁਪਈਆ ਡੈਬਿਟ ਹੋ ਚੁੱਕਾ ਸੀ। ਇਨ ਦਾ ਮੀਨ ਟਾਈਮ ਬੇਟੇ ਨੂੰ ਪਤਾ ਲੱਗ ਗਿਆ, ਬੇਟਾ ਗੁੜਗਾਂਵ ਹੁੰਦਾ, ਉਹਨੇ ਮੈਨੂੰ ਕਿਹਾ, ਕਹਿੰਦਾ ਪਾਪਾ ਇਹ ਤੁਹਾਡਾ ਇੱਕ ਅਕਾਊਂਟ ਬੰਦ ਹੋ ਗਿਆ, ਆਪਣਾ ਚੈੱਕ ਕਰੋ ਦੂਜਾ ਅਕਾਊਂਟ ਵੀ। ਦੂਸਰਾ ਅਕਾਊਂਟ ਮੇਰਾ ਓਡੀ ਲਿਮਟ ਸੀਗੀ ਮੇਰੀ 10 ਲੱਖ ਦੀ ਲਿਮਟ ਜਿਹੜੀ ਆ ਉਹ ਫੁੱਲੀ ਐਗਜ਼ਾਸਟ ਹੋ ਗਈ ਸੀ, ਸਾਰੇ ਪੈਸੇ ਉਹਦੇ 'ਚੋਂ ਵੀ ਨਿਕਲ ਚੁੱਕੇ ਦੇ ਸੀ।
ਜ਼ੀਰੋ ਬੈਲੈਂਸ
ਚਾਰ ਟ੍ਰਾਂਜੈਕਸ਼ਨਾਂ ਸੀ ਜਿਹਦੇ 'ਚ ਕੋਈ ਵੀ ਪੈਸਾ ਨਹੀਂ ਰਿਹਾ ਦਾ ਸੀ। ਮੈਂ ਕਿਹਾ ਤੇ ਚਲੋ ਕੰਮ ਖਰਾਬ ਹੈ, ਲੇਕਿਨ ਮੈਂ ਉਸੇ ਵੇਲੇ ਥਾਣਾ ਸਿਟੀ ਗਿਆ। ਉਹਨਾਂ ਨੇ ਕਿਹਾ ਜੀ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਸਾਈਬਰ ਥਾਣੇ 'ਚ ਹੋਣੀ ਆ, DC office, ਉੱਥੇ ਚਲੇ ਜਾਓ। ਉੱਥੇ ਗਿਆ, ਉੱਥੇ ਮੈਂ ਉਹ ਕਹਿੰਦੇ ਜੀ ਕੰਪਲੇਂਟ ਤੁਹਾਡੀ ਔਨਲਾਈਨ ਹੋਣੀ ਆ। ਔਨਲਾਈਨ ਕੰਪਲੇਂਟ ਮੈਂ ਕਰਦਾ ਰਿਹਾ, ਮੈਨੂੰ ਉੱਥੇ 3-4 ਘੰਟੇ ਲੱਗੇ, ਲੇਕਿਨ ਮੇਰੀ ਜਿਹੜੀ ਕੰਪਲੇਂਟ ਉਹ ਮੈਚਿਓਰ ਨਹੀਂ ਹੋਈ, ਕਾਰਨ ਕਿ ਉਹ ਨੈਟਵਰਕ ਨਹੀਂ ਹੈਗਾ। ਮੈਂ ਗਿਆ, ਘਰ ਆ ਗਿਆ ਵਾਂ 10:30 ਵਜੇ। ਮੈਂ ਅਚਾਨਕ ਮੈਂ ਕਿਹਾ ਮੈਂ ਦੇਖਦਾ ਨੰਬਰ, ਮੈਂ ਉਹ ਡਾਇਲ ਕੀਤਾ ਅਤੇ ਨੰਬਰ ਮਿਲ ਗਿਆ ਅਤੇ ਮੈਂ ਆਪਣੀ ਕੰਪਲੇਂਟ ਜਿਹੜੀ ਆ, ਜੋ ਵੀ ਉਹਨਾਂ ਨੇ ਮੇਰੇ ਕੋਲ ਪੁੱਛਿਆ, ਮੈਂ ਉਹਨਾਂ ਨੂੰ ਲਿਖਵਾ ਦਿੱਤਾ।
ਲਿਖਾ,
ਕੰਪਲੇਂਟ ਮੇਰੀ ਲੌਜ ਹੋ ਗਈ। ਉਹ ਤੋਂ ਬਾਅਦ ਇੱਕ ਮੈਸੇਜ ਆ ਗਿਆ ਵੀ ਇਹ ਤੁਹਾਨੂੰ ਇੱਕ ਲਿੰਕ ਭੇਜਾਂਗੇ, ਉਸ ਲਿੰਕ 'ਤੇ ਤੁਸੀਂ ਆਪਣੀ ਸਾਰੀ ਡਿਟੇਲ ਸਾਰੀ ਦੇ ਦੇਣੀ ਆ। ਜੇ ਉਹ ਤੁਸੀਂ
ਮਤਲਬ ਡਿਟੇਲ ਭਰ ਕੇ ਕੰਪਲੀਟ ਹੋ ਗਈ ਹੈ। ਲੇਕਿਨ ਕੀ ਲੱਗਦਾ ਮਾਮਲੇ 'ਚ ਕਿੱਦਾਂ ਠੱਗੀ ਹੋਈ ਹੈ, ਕਿੰਨੇ ਪੈਸੇ ਕਢਵਾਏ ਹੈ,
ਇਹਦੇ 'ਚ ਜੀ ਮੇਰੇ 68,000 ਰੁਪਈਆ ਸੇਵਿੰਗ 'ਚੋਂ ਗਿਆ, 10 ਲੱਖ ਰੁਪਈਆ ਓਡੀ ਲਿਮਟ ਆ ਮੇਰੀ ਜਿਹੜੀ ਸਾਨੂੰ।
ਕਿੱਥੋਂ ਕਿੱਥੋਂ ਦੇ ਅਕਾਊਂਟ ਹੈ ਉਹ?
ਜਿਹੜਾ ਸੇਵਿੰਗ ਅਕਾਊਂਟ ਮੇਰਾ ਪੈਨਸ਼ਨ ਅਕਾਊਂਟ ਸੀਗਾ।
ਨਹੀਂ, ਜਿਹਦੇ 'ਚ ਪੈਸੇ ਗਏ ਆ ਉਹ ਕਿੱਥੋਂ ਦੇ ਅਕਾਊਂਟ ਹੈ?
ਔਰ ਮੈਂ ਦੱਸਦਾ ਜੀ, 10,68,000 'ਚ ਅੱਠ ਟ੍ਰਾਂਜੈਕਸ਼ਨਾਂ ਹੋਈਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਛੋਟੀ ਛੋਟੀ ਟ੍ਰਾਂਜੈਕਸ਼ਨਾਂ ਪੇਟੀਐਮ ਦੀਆਂ ਹੋਈਆਂ ਵਾ, ਇੱਕ ਦੋ ਪੇਮੈਂਟ ਫੇਸਬੁੱਕ ਮੈਨੇਜਰ ਨੂੰ ਗਈ ਆ। ਬਾਕੀ ਮੋਟੀ ਜਿਹੜੀ ਟ੍ਰਾਂਜੈਕਸ਼ਨਾਂ ਹੋਈਆਂ ਵਾ ਉਹ ਦਮੋਹ MP ਦੇ ਵਿੱਚ IDBI bank ਆ, ਉੱਥੇ 2.5 ਲੱਖ ਰੁਪਈਆ ਗਿਆ ਜੀ। 2 ਲੱਖ ਦੀ ਇੱਕ ਐਂਟਰੀ ਆ, 50,000 ਦੀ ਇੱਕ ਐਂਟਰੀ ਆ। ਉਹ ਉੱਥੇ IDBI bank 'ਚ। ਦੋ ਐਂਟਰੀਆਂ ਜਿਹੜੀਆਂ ਵਾ ਉਹ ਕੈਨਰਾ ਬੈਂਕ ਕੈਲਕਟੇ ਦੀਆਂ ਵਾ ਔਰ ਇੱਕ entry Union Bank of India Calcutta ਦੀ ਆ। ਅਤੇ
ਮਾਮਲਾ ਸਿਮ ਹੈਕ ਕਰਨ ਦਾ ਨਾਲ ਬੈਂਕ ਨਾਲ ਜੁੜਿਆ, ਟ੍ਰਾਂਜੈਕਸ਼ਨਾਂ ਬੈਂਕ ਦੇ ਥਰੂ ਹੋਈਆਂ। ਲੱਗਦਾ ਕਿ ਕੋਈ ਬੈਂਕ EMPLOYEE ਜਾਂ ਕੰਪਨੀ ਦਾ, ਏਅਰਟੈਲ ਕੰਪਨੀ ਦਾ ਮੁਲਾਜ਼ਮ ਵੀ ਹੋ ਸਕਦਾ ਇਨਵੋਲਵ।
ਇਹਦੇ 'ਚ ਜਿਹਦੇ ਵੀ ਜੋ ਮੈਨੂੰ ਦਿਖਾਈ ਦਿੰਦਾ ਵਾ ਜਾਂ ਜੋ ਲੱਗਦਾ ਵਾ ਜਾਂ ਜੋ ਟ੍ਰਾਂਜੈਕਸ਼ਨਾਂ ਤੋਂ ਪਤਾ ਲੱਗਦਾ ਵਾ, ਮੈਨੂੰ ਕੋਈ ਵੀ OTP ਜਾਂ ਕੋਈ ਮੈਸੇਜ ਇਸ ਬਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ਟ੍ਰਾਂਜੈਕਸ਼ਨ ਤੁਹਾਡੀ ਹੋ ਰਹੀ ਆ। ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ, ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ, ਜਿਹਦੇ 'ਚ ਮੈਨੂੰ ਇਹ ਸ਼ੱਕ ਹੁੰਦਾ ਵਾ ਹੋ ਸਕਦਾ ਇਹਦੇ 'ਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ। ਨੰਬਰ 2, ਜਿਹੜੀ ਮੇਰੀ ਇਹ ਜਿਹੜੀ ਸਿਮ ਬੰਦ ਹੋਈ ਆ, ਉਹ 'ਚ ਵੀ ਮੈਨੂੰ ਇਹ ਲੱਗਦਾ ਕਿ ਇਹਦੀ ਥਾਰੋਲੀ ਪੂਰੀ ਤਰ੍ਹਾਂ ਮੇਰੀ FIR 'ਚ ਮੈਂ ਰਿਕੁਐਸਟ ਕਰਾਂਗਾ ਕਿ ਮੈਨੂੰ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ ਏਅਰਟੈਲ ਕੰਪਨੀ ਦੀ, ਤਾਂ ਕਿ ਇਹ ਪਤਾ ਲੱਗੇ ਕਿ ਏਅਰਟੈਲ ਕੰਪਨੀ ਨੇ ਮੇਰੀ ਰਿਕੁਐਸਟ ਤੋਂ ਬਗੈਰ ਮੇਰੀ ਸਿਮ ਕਿੱਦਾਂ ਬੰਦ ਕੀਤੀ ਔਰ ਕਿਉਂ ਬੰਦ ਕੀਤੀ।
ਇੱਕ ਬੈਂਕ ਮੁਲਾਜ਼ਮ ਅਧਿਕਾਰੀ ਸੀ ਖੰਨੇ ਦੇ, ਉਹਨਾਂ ਨਾਲ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ। ਲੱਗਦਾ ਕਿ ਕੋਈ ਐਸਾ ਗਿਰੋਹ ਹੋ ਸਕਦਾ ਜਿਹੜਾ ਬੈਂਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ?
ਇਸੇ ਕਰਕੇ ਸਰ ਮੈਂ ਕਹਿ ਰਿਹਾ ਵਾਂ ਕਿ ਜਿਹੜੀ ਮੈਨੂੰ ਇਹ ਸ਼ੱਕ ਲੱਗਦਾ ਵਾ ਕਿ ਜਿਹੜੇ ਬੈਂਕ ਇੰਪਲਾਈ ਇਹ 'ਚ ਇਨਵੋਲਵਮੈਂਟ, ਤਾਂ ਮੈਂ ਕਹਿ ਰਿਹਾ ਕਿਉਂਕਿ ਜੋ ਕੁਛ ਵੀ ਹੋ ਰਿਹਾ ਵਾ, ਹੋਰ ਵੀ ਮੈਂ ਦੋ ਚਾਰ ਨਿਊਜ਼ ਪੜ੍ਹੀਆਂ ਵਾ ਜਿਹਦੇ ਵਿੱਚ ਰਿਟਾਇਰਡ ਇੰਪਲਾਈ ਔਰ PNB ਦੇ ਵਿੱਚ ਪਾਰਟੀਕੂਲਰਲੀ PNB ਦੇ ਇੰਪਲਾਈ ਜਿਹੜੇ ਆ, ਰਿਟਾਇਰਡ ਇੰਪਲਾਈ ਇਫੈਕਟ ਹੋ ਰਹੇ ਆ।